ਹਾਂਜੀ ਦੋਸਤੋ, ਹੁਣ ਇੱਕ ਵਿਆਹ ਦੇ ਵਿੱਚੋਂ ਬਹੁਤ ਹੀ ਪਿਆਰੀ ਵੀਡੀਓ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿ ਕੁੜੀ ਦਾ ਪਿਓ ਆਪਣੀ ਕੁੜੀ ਦੇ ਵਿਆਹ ਤੇ ਕੁਝ ਲਾਈਨਾਂ ਸਭ ਦੇ ਸਾਹਮਣੇ ਬੋਲਦਾ ਹੈ, ਜਿਸ ਨੇ ਕਿ ਹਰ ਇੱਕ ਨੂੰ ਭਾਵੁਕ ਕਰਕੇ ਰੱਖ ਦਿੱਤਾ ਹੈ ਅਤੇ ਸਟੇਜ ਤੇ ਬੈਠੀ ਕੁੜੀ ਵੀ ਰੋਣ ਲੱਗ ਜਾਂਦੀ ਹੈ, ਜਿਸ ਦੀ ਕਿ ਵੀਡੀਓ ਵੀ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ।
ਮੈਂ ਮਹਿਲਾਂ ਦਾ ਰਾਜਾ ਤਾਂ ਨਹੀਂ, ਰਾਜਕੁਮਾਰੀ ਮੇਰੇ ਘਰ ਦੀ ਹੈ। ਧੀ ਰਾਣੀ ਮੇਰੀ ਸਾਊ ਬਹੁਤ ਹੈ, ਧੀ ਰਾਣੀ ਮੇਰੀ ਸਾਊ ਬਹੁਤ ਹੈ, ਪਰ ਜਿੱਦ ਥੋੜ੍ਹੀ ਜਿਹੀ ਕਰਦੀ ਹੈ। ਗਲਤੀ ਹੋ ਜੇ ਮਾਫ ਕਰ ਦਿਓ, ਮਾਂ ਡਰਦੀ ਹੌਂਕੇ ਭਰਦੀ ਹੈ। ਗਲਤੀ ਹੋ ਜੇ ਮਾਫ ਕਰ ਦਿਓ, ਮਾਂ ਡਰਦੀ ਹੌਂਕੇ ਭਰਦੀ ਹੈ। ਲਾਡਾਂ ਨਾਲ ਇਹ ਪਾਲੀ ਬਹੁਤ ਹੈ, ਕੰਮ ਹੌਲੀ ਹੌਲੀ ਕਰਦੀ ਹੈ। ਲਾਡਾਂ ਨਾਲ ਇਹ ਪਾਲੀ ਬਹੁਤ ਹੈ, ਕੰਮ ਹੌਲੀ ਹੌਲੀ ਕਰਦੀ ਹੈ। ਗੁੱਡੀਆਂ ਪਟੋਲੇ ਮੈਂ ਰੱਖ ਲੈਂਦਾ, ਗੁੱਡੀਆਂ ਪਟੋਲਿਆਂ ਮੈਂ ਰੱਖ ਲੈਂਦਾ, ਧੀ ਘਰ ਰੱਖ ਕਿੱਥੇ ਸਰਦੀ ਹੈ, ਧੀ ਘਰ ਰੱਖ ਕਿੱਥੇ ਸਰਦੀ ਹੈ। ਹੁਣ ਮਹਿਲਾਂ ਦਾ ਤੂੰ ਰਾਜਾ ਪੁੱਤਰਾ, ਹੁਣ ਮਹਿਲਾਂ ਦਾ ਤੂੰ ਰਾਜਾ ਪੁੱਤਰਾ, ਇਹ ਰਾਣੀ ਤੇਰੇ ਘਰ ਦੀ ਹੈ, ਇਹ ਰਾਣੀ ਤੇਰੇ ਘਰ ਦੀ ਹੈ।
ਇਸ ਤਰ੍ਹਾਂ ਦੋਸਤੋ, ਪਿਓ ਦੇ ਵੱਲੋਂ ਕੁਝ ਅਜਿਹੀਆਂ ਲਾਈਨਾਂ ਬੋਲੀਆਂ ਗਈਆਂ ਜਿਸ ਨੇ ਕਿ ਹਰ ਇੱਕ ਨੂੰ ਭਾਵੁਕ ਕਰਕੇ ਰੱਖ ਦਿੱਤਾ ਹੈ ਅਤੇ ਧੀ ਦੇ ਵਿਆਹ ਸਮੇਂ ਮਾਂ ਪਿਓ ਤੇ ਕਿੰਨਾ ਔਖਾ ਵਕਤ ਹੁੰਦਾ ਹੈ, ਇਹ ਸਿਰਫ ਉਹੀ ਜਾਣਦੇ ਹਨ। ਬਾਕੀ ਦੋਸਤੋ, ਤੁਸੀਂ ਕਹਿਣਾ ਚਾਹੋਗੇ ਇਸ ਵੀਡੀਓ ਦੇ ਬਾਰੇ, ਸਾਨੂੰ ਕਮੈਂਟ ਬਾਕਸ ਵਿੱਚ ਵੀ ਆਪਣੇ ਵਿਚਾਰ ਜ਼ਰੂਰ ਦੇਣਾ ਅਤੇ ਜੇਕਰ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਵੀ ਜ਼ਰੂਰ ਕਰ ਦੇਣਾ।